ਨਵੀਆਂ ਕਲਮਾਂ, ਨਵੀਂ ਉਡਾਣ, ਦੇਵੇਗਾ ਸਾਨੂੰ ਪਹਿਚਾਣ। ਨਵੀਆਂ ਕਲਮਾਂ, ਨਵੀਂ ਉਡਾਣ, ਦੇਵੇਗਾ ਸਾਨੂੰ ਪਹਿਚਾਣ।
ਸ਼੍ਰੀਮਦ ਭਾਗਵਤ ਗੀਤਾ ਕਹਿੰਦੀ ਹੈ ਕਿ ਕੋਈ ਵੀ ਸਾਰਥਕ ਕੰਮ ਸਾਰਥਕ ਗਿਆਨ ਨਾਲ ਸ਼ੁਰੂ ਹੁੰਦਾ ਹੈ, ਤੇ ਜੇਕਰ ਉਹੀ ਹੀ ਸਾਰਥਕ ਗਿਆਨ ਸਾਰਥਕ ਕਰਮ ਦਾ ਰੂਪ ਲੈ ਲੈਂਦਾ ਹੈ ਤੇ ਉਹ ਨਿਰੰਤਰ ਚੱਲਦਾ ਰਹਿੰਦਾ ਹੈ ਤੇ ਉਹ ਸਾਧਨਾ ਬਣਦੀ ਹੈ, ਤੇ ਸਾਧਨਾ ਅੰਤ ਵਿੱਚ ਭਗਤੀ ਦਾ ਰੂਪ ਲੈਂਦੀ ਹੈ। ਇਸ ਤਰੀਕੇ ਦੇ ਨਾਲ ਇੱਕ ਭਾਗਵਤ ਗੀਤਾ ਜਿਹੜੀ ਹੈ, ਉਹ ਗਿਆਨ ਯੋਗ, ਕਰਮ ਯੋਗ ਤੇ ਭਗਤੀ ਯੋਗ ਤੇ ਸੰਪੂਰਨ ਹੁੰਦੀ ਹੈ। ਅਜਿਹਾ ਹੀ ਇੱਕ ਉਪਰਾਲਾ ਮੈਨੂੰ ਦੇਖਣ ਨੂੰ ਮਿਲਿਆ ਹੈ ਮਸਤੂਆਣਾ ਸਾਹਿਬ ਵਿਖੇ। ਇੱਕ ਬਹੁਤ ਹੀ ਪਿਆਰਾ ਜਿਹਾ ਐਕਸਪੀਰੀਅੰਸ ਹੋਇਆ ਹੈ, ਰਹਿ ਨਹੀਂ ਸਕਿਆ ਕਿ ਆਪ ਜੀ ਦੇ ਨਾਲ ਸਾਂਝਾ ਕਰਨਾ ਬਹੁਤ ਜ਼ਰੂਰੀ ਹੈ, ਕਿਉਂਕਿ ਕਿਸੇ ਇੱਕ ਵਿਅਕਤੀ ਨੇ ਆਪਣੀ ਬੜੀ ਪਿਆਰੀ ਜਿਹੀ ਸੋਚ ਨੂੰ ਬੜੇ ਸਾਰਥਕ ਤਰੀਕੇ ਦੇ ਨਾਲ ਕਰਮ ਯੋਗ ਵਿੱਚ ਢਾਲ ਕੇ ਇੱਕ ਭਗਤੀ ਦਾ ਰੂਪ ਦਿੱਤਾ ਹੈ, ਤੇ ਉਸ ਵਿਅਕਤੀ ਦਾ ਨਾਮ ਹੈ ਸੁੱਖੀ ਬਾਠ ਜੀ।
ਮੈਂ ਦਰਦਾਂ ਦਾ ਦਰਿਆ, ਮੈਂ ਪੀੜਾਂ ਦਾ ਪਾਣੀ।
ਦੋਸਤੋ, ਕਰੀਬ ਇੱਕ ਮਹੀਨਾ ਪਹਿਲੇ ਮੈਨੂੰ ਇੱਕ ਇਨਵੀਟੇਸ਼ਨ ਮਿਲਿਆ ਸੀ ਕਿ ਨਵੇਂ ਜਿਹੜੇ ਬੱਚੇ ਨੇ, ਜਿਨ੍ਹਾਂ ਦੇ ਅੰਦਰ ਟੈਲੈਂਟ ਹੈ ਰਾਈਟਿੰਗ ਦਾ, ਲਿਖਣ ਦਾ, ਉਹਨਾਂ ਦੇ ਲਈ ਇੱਕ ਮੌਕਾ ਹੈ, ਨਵੀਆਂ ਕਲਮਾਂ, ਨਵੀਂ ਉਡਾਨ ਕੋਈ ਪ੍ਰੋਜੈਕਟ ਆਇਆ ਹੈ। ਮੈਂ ਸਮਝਿਆ ਸ਼ਾਇਦ ਕੋਈ ਸਰਕਾਰੀ ਹੈ, ਪਰ ਬਾਅਦ ਵਿੱਚ ਪਤਾ ਲੱਗਾ ਕਿ ਇਹ ਪੰਜਾਬ ਭਵਨ ਕੈਨੇਡਾ ਸਰੀ ਦੇ ਨਾਲ ਸੰਬੰਧਿਤ ਹੈ। ਮੈਂ ਇਸ ਨਾਲ ਜੁੜਿਆ ਤੇ ਮੈਂ ਵੀ ਆਪਣੇ ਤਿੰਨ ਬੱਚਿਆਂ ਦੀ ਐਂਟਰੀਜ਼ ਭੇਜੀਆਂ ਤੇ ਮੇਰੇ ਤਿੰਨ ਬੱਚੇ ਜਿਹੜੇ ਨੇ ਸਿਲੈਕਟ ਹੋਏ। ਪਰ ਜਦੋਂ ਮੈਂ ਇੱਥੇ ਇਸ ਪ੍ਰੋਜੈਕਟ ਦੇ ਤਹਿਤ ਸੰਗਰੂਰ ਵਿੱਚ ਮਸਤੂਆਣਾ ਸਾਹਿਬ ਵਿਖੇ ਪਹੁੰਚਿਆ ਹਾਂ ਤੇ ਸੱਚ ਪੁੱਛੋ, ਦਿਲ ਦੀਆਂ ਗਹਿਰਾਈਆਂ ਤੋਂ ਦਿਲ ਬਾਗ-ਬਾਗ ਹੋ ਉੱਠਿਆ ਹੈ। ਤੇ ਤੁਹਾਨੂੰ ਮੈਂ ਇਸ ਪ੍ਰੋਜੈਕਟ ਦੀ ਜੋ ਕਾਰਗੁਜ਼ਾਰੀ ਹੈ, ਉਸ ਦੀ ਪੂਰੀ ਰਿਪੋਰਟ ਜਿਹੜੀ ਹੈ, ਉਹ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ ਹਾਂ। ਜਰਾ ਗੌਰ ਨਾਲ ਸੁਣਿਓ। ਸੋ ਨਿਹਾਲ। ਦੋਸਤੋ, ਅੱਜ ਦੇ ਸਵਾਰਥੀ ਯੁੱਗ ਦੇ ਵਿੱਚ ਹਰ ਵਿਅਕਤੀ ਆਪਣੇ ਬਾਰੇ ਸੋਚਦਾ ਹੈ, ਜ਼ਿਆਦਾ ਤੋਂ ਜ਼ਿਆਦਾ ਪਰਿਵਾਰ ਬਾਰੇ ਸੋਚਦਾ ਹੈ। ਤੇ ਜਿਹੜੇ ਐਗਜ਼ੈਂਪਲਰੀ ਲੋਕ ਨੇ, ਜੇਕਰ ਉਹ ਆਪਣੀ ਮਾਂ ਦੀ ਕੇਅਰ ਕਰਦੇ ਨੇ ਤੇ ਉਹਨਾਂ ਦੀ ਖਾਸ ਤੌਰ ਤੇ ਸਮਾਜ ਦੇ ਵਿੱਚ ਪਛਾਣ ਕਰਵਾਈ ਜਾਂਦੀ ਹੈ। ਪਰ ਇਹ ਸੁੱਖੀ ਬਾਠ ਜੀ ਕੀ ਕਰ ਰਹੇ ਨੇ, ਆਓ ਤੁਹਾਨੂੰ ਮੈਂ ਦੱਸਦਾ ਹਾਂ। ਇੱਕ ਮੁਹੱਬਤੀ ਪਰਿੰਦਾ ਜਿਸ ਦਾ ਨਾਮ ਸੁੱਖੀ ਬਾਠ ਹੈ, ਜ਼ਰੂਰ ਉਹ ਆਪਣੀ ਮਾਤਾ ਨੂੰ ਬਹੁਤ ਪਿਆਰ ਕਰਦੇ ਹੋਣਗੇ, ਕਿਉਂਕਿ ਜਿਸ ਨਾਲ ਉਸਨੇ ਬਹੁਤ ਜ਼ਿਆਦਾ ਮੁਹੱਬਤ ਦਰਸਾਈ ਹੈ, ਉਹ ਹੈ ਮਾਂ ਬੋਲੀ ਪੰਜਾਬੀ। ਤੇ ਖਾਸੀਅਤ ਤੁਹਾਨੂੰ ਮੈਂ ਦੱਸਦਾ ਹਾਂ ਕਿ ਜੋ ਸਟੈਪ ਉਹਨਾਂ ਨੇ ਲਿਆ ਹੈ, ਉਹ ਕਿਵੇਂ ਵਿਲੱਖਣ ਹੈ।
ਕੁਝ ਸਿੱਖਾਂਗੇ, ਕੁਝ ਸਿਖਾਵਾਂਗੇ, ਮੁਹੱਬਤ ਦੀਆਂ ਬਾਤਾਂ ਪਾਵਾਂਗੇ।
13 کو ਮਹੀਨੇ ਪਹਿਲਾਂ ਸੋਚਦੇ ਸੀ ਕਿ ਬੱਚਿਆਂ ਨੂੰ ਪੰਜਾਬੀ ਨਾਲ ਕਿੱਦਾਂ ਜੋੜੀਏ, ਕਿਉਂ ਮੈਂ ਬਹੁਤ ਸਾਲਾਂ ਤੋਂ ਪੰਜਾਬੀ ਲਈ, ਪੰਜਾਬੀ ਦੀ ਪ੍ਰਫੁੱਲਤਾ ਲਈ ਬਹੁਤ ਯਤਨ ਕੀਤੇ। ਪੰਜਾਬ ਭਵਨ ਵਸਾਇਆ ਕੈਨੇਡਾ ਦੇ ਵਿੱਚ, ਹਰ ਸਾਲ ਵੱਡੀ ਤੋਂ ਵੱਡੀ ਕਾਨਫਰੰਸ ਦਾ ਉੱਥੇ ਹੋਣਾ, ਸਾਹਿਤਕਾਰਾਂ ਦਾ ਉੱਥੇ ਜਾਣਾ, ਬਹੁਤ ਸਾਰੀਆਂ ਕਿਤਾਬਾਂ, ਕਿੰਨੇ ਸੌ ਕਿਤਾਬਾਂ ਅਸੀਂ ਪੰਜਾਬ ਭਵਨ ਨੇ ਛਪਾਈਆਂ। ਪੰਜਾਬੀ ਸਕੂਲ ਦਾ ਕੈਨੇਡਾ ਵਿੱਚ ਚਲਾਉਣਾ, ਪੰਜਾਬੀ ਮੈਗਜ਼ੀਨ ਦਾ ਚਲਾਉਣਾ, ਉਹ ਆਪਣੇ ਥਾਂ ਤੇ ਬੜਾ ਵਧੀਆ ਰਿਹਾ। ਪਰ ਇਹਨਾਂ ਸਾਰੀਆਂ ਕੋਸ਼ਿਸ਼ਾਂ ਦੇ ਬਾਵਜੂਦ ਅਸੀਂ ਬੱਚਿਆਂ ਨੂੰ ਨਹੀਂ ਇਕੱਠੇ ਕਰ ਪਾਏ। ਜਿੰਨੇ ਵੀ ਸਾਡੇ ਵੀ ਸਮਾਗਮ ਹੁੰਦੇ, ਸਾਡੀਆਂ ਵੀ ਕਾਨਫਰੰਸ ਹੁੰਦੀਆਂ, ਅਸੀਂ ਜ਼ੋਰ ਵੀ ਲਾਇਆ, ਉਹ ਸਿੱਧੇ ਤਰੀਕੇ ਨਾਲ ਅਸੀਂ ਜਿੱਦਾਂ ਕੋਸ਼ਿਸ਼ ਕਰਦੇ ਸੀ, ਅਸੀਂ ਉਹ 'ਚ ਕਾਮਯਾਬ ਨਹੀਂ ਹੋਏ। ਸੋ ਇੱਕ ਵੱਖਰੀ ਸੋਚ ਨਾਲ ਪੈਨ ਪੈਨਸਲ ਲੈ ਕੇ ਆਪਣੇ ਡਰਾਇੰਗ ਟੇਬਲ ਤੇ ਇਹ ਸਾਰਿਆਂ ਨੂੰ ਉਲੀਕਿਆ ਕਿ ਕਿੱਦਾਂ ਬੱਚਿਆਂ ਨੂੰ ਜੋੜਿਆ ਜਾਵੇ।
ਦੋ ਰੋਜ਼ਾ ਅੰਤਰਰਾਸ਼ਟਰੀ ਬਾਲ ਲੇਖਕ ਕਾਨਫਰੰਸ, ਮੈਂ ਵੀ ਇਸ ਦਾ ਹਿੱਸਾ ਬਣਿਆ ਆਪਣੇ ਵਿਦਿਆਰਥੀਆਂ ਨੂੰ ਲੈ ਕੇ। ਜਦ ਮੈਂ ਮਸਤੂਆਣਾ ਸਾਹਿਬ ਵਿਖੇ ਪਹੁੰਚਿਆ ਤਾਂ ਜੋ ਇਸਤਕਬਾਲ ਹੋਇਆ, ਜੋ ਸਵਾਗਤ ਹੋਇਆ, ਉਹ ਬੜਾ ਖਾਸ ਸੀ। ਦੇਖੋ ਜਰਾ। ਨਵੀਆਂ ਕਲਮਾਂ,ਨਵੀਂ ਉਡਾਣ, ਦੋ ਰੋਜ਼ਾ ਅੰਤਰਰਾਸ਼ਟਰੀ ਬਾਲ ਲੇਖਕ ਕਾਨਫਰੰਸ। ਇਸ ਦੇ ਵਿੱਚ ਚਾਰ ਇਵੈਂਟਸ ਜਿਹੜੇ ਨੇ ਉਹ ਦੇਖਣ ਨੂੰ ਮਿਲੇ ਹਨ। ਇੱਕ ਹੈ ਸਟੋਰੀ ਰਾਈਟਿੰਗ, ਪੋਇਟਰੀ, ਸਿੰਗਿੰਗ ਤੇ ਇਸ ਦੇ ਨਾਲ ਐਸੇ ਰਾਈਟਿੰਗ, ਜਿਸ ਦੇ ਵਿੱਚ ਪੂਰੇ ਪੰਜਾਬ ਸਮੇਤ ਵੱਖ-ਵੱਖ ਜਿਹੜੇ ਸਾਡੀਆਂ ਸਟੇਟਸ ਨੇ, ਰਾਜਸਥਾਨ ਵਗੈਰਾ, ਉੱਥੋਂ ਕਰੀਬ ਮੈਨੂੰ ਪਤਾ ਲੱਗਾ ਹੈ ਕੋਈ 1300 ਤੋਂ ਜ਼ਿਆਦਾ ਪਾਰਟੀਸਪੈਂਟਸ ਜਿਹੜੇ ਨੇ ਉਹਨਾਂ ਨੇ ਪਾਰਟੀਸਪੇਟ ਕੀਤਾ ਹੈ ਤੇ ਉਹਨਾਂ ਦੇ ਨਾਲ ਉਹਨਾਂ ਦੇ ਗਾਈਡ ਅਧਿਆਪਕ ਨੇ। ਪਰ ਇਹ ਜਿਹੜੇ ਇਵੈਂਟ ਹੋ ਰਹੇ ਨੇ, ਇਹਨਾਂ ਦੇ ਵਿੱਚ ਜਿਹੜਾ ਪ੍ਰਬੰਧ ਹੈ ਉਹ ਆਲਾ ਦਰਜੇ ਦਾ ਹੈ। ਤੇ specially I would like to say ਕਿ ਜਿਹੜਾ ਜਜਮੈਂਟ ਪੈਨਲ ਹੈ ਉਸ ਦਾ ਕੰਮ ਬੜਾ ਹਾਰਡਸ਼ਿਪ ਵਾਲਾ ਹੈ, ਕਿਉਂਕਿ ਮੈਂ ਜਿੰਨੇ ਵੀ ਇਵੈਂਟਸ ਵੇਖੇ ਨੇ ਉਹਦੇ ਵਿੱਚ ਵਿਦਿਆਰਥੀਆਂ ਦਾ ਜਿਹੜਾ ਕੰਮ ਬੋਲ ਰਿਹਾ ਹੈ ਉਹ ਬੜਾ ਹੀ ਐਕਸੀਲੈਂਟ ਹੈ ਤੇ ਸ਼ਾਇਦ ਜੱਜਿਸ ਜਿਹੜੇ ਨੇ ਉਹਨਾਂ ਨੂੰ ਬੜੀ ਮੁਸ਼ਕਿਲ ਆਉਣ ਵਾਲੀ ਹੈ। ਪਰ ਖੈਰ, ਜੋ ਵੀ ਉਪਰਾਲਾ ਹੈ ਉਸ ਦੀ ਜਿੰਨੀ ਸ਼ਲਾਘਾ ਕੀਤੀ ਜਾਵੇ ਓਨੀ ਘੱਟ ਹੈ।
ਜ਼ੋਰਦਾਰ ਤਾੜੀਆਂ ਨਾਲ ਸਵਾਗਤ ਕੀਤਾ ਜਾਵੇ ਗੁਰਦੀਪ ਸਿੰਘ।
ਮੈਨੂੰ ਸਿੱਖਿਆ ਦੇ ਹਾਣੀ। ਧੰਨਵਾਦ। ਲੈ ਦੇ ਕਾਪੀ ਕਲਮ ਦਵਾ ਦੇ, ਲੈ ਦੇ ਕਾਪੀ ਕਲਮ ਦਵਾ ਦੇ, ਮੈਂ ਨਾ ਸਿੱਖਣਾ ਚਾਹਾਂ ਸਕੂਟੀ, ਮੈਂ ਨਾ ਸਿੱਖਣਾ ਚਾਹਾਂ ਸਕੂਟੀ, ਮੈਨੂੰ ਮਾਏ ਹਰਫ ਸਿਖਾ ਦੇ, ਮੈਨੂੰ ਮਾਏ ਹਰਫ ਸਿਖਾ ਦੇ।
ਓ ਮੇਲਿਆਂ ਤੇ ਜਾਲੀ ਹੋ ਜਾਂਦੇ ਨੇ ਤਿਆਰ, ਗੁਰੂ ਘਰ ਜਾਣ ਲੱਗੇ ਤਾਂ ਪੈਂਦੀ ਮੌਤ ਆ। ਇੱਕ ਪਾਸੇ ਲਖਵਾਇਆ ਨਾਮ ਗੁਰੂ ਜੀ ਦਾ, ਦੂਜੇ ਪਾਸੇ ਗੱਡੀ ਉੱਤੇ ਲਖਵਾਈ ਗੋਤ ਆ। ਹਾਂ, ਦੂਜੇ ਪਾਸੇ ਗੱਡੀ ਉੱਤੇ ਲਖਵਾਈ ਗੋਤ ਆ। ਓਏ ਅਣਖਾਂ ਦੇ ਨਾਲ ਜਿਹੜੇ ਜੁੱਧ ਲੜੇ ਸੀ, ਕਿਤੇ ਭੁੱਲ ਤਾਂ ਨਹੀਂ ਗਏ ਉਹਨਾਂ ਜੁੱਧਾਂ ਨੂੰ, ਭੁੱਲ ਤਾਂ ਨਹੀਂ ਗਏ ਉਹਨਾਂ ਜੁੱਧਾਂ ਨੂੰ।
ਅਕਾਲ ਗਰੁੱਪ ਆਫ ਕਾਲਜਿਸ, ਮਸਤੂਆਣਾ ਸਾਹਿਬ, ਜ਼ਿਲ੍ਹਾ ਸੰਗਰੂਰ, ਜਿੱਥੇ ਕਿ ਇਹ ਇਵੈਂਟਸ ਹੋ ਰਹੇ ਹਨ। ਇਹਨਾਂ ਦਾ ਪ੍ਰੋਸਪੈਕਟਸ ਜਿਹੜਾ ਹੈ ਮੇਰੇ ਹੱਥ ਵਿੱਚ ਹੈ। ਮਜ਼ੇਦਾਰ ਗੱਲ ਇਹ ਹੈ ਕਿ ਨਵੀਆਂ ਕਲਮਾਂ ਨਵੀਂ ਉਡਾਨ ਇੱਕ ਅੰਤਰਰਾਸ਼ਟਰੀ ਸੰਸਥਾ ਬਣ ਚੁੱਕੀ ਹੈ ਤੇ ਹੁਣ ਤੱਕ ਇਹਨਾਂ ਦੀਆਂ ਕੋਈ 30 ਤੋਂ ਵੱਧ ਕਿਤਾਬਾਂ ਜਿਹੜੀਆਂ ਨੇ ਉਹ ਸ਼ਾਇਆ ਹੋ ਚੁੱਕੀਆਂ ਹਨ। ਕੈਨੇਡਾ ਤੋਂ ਇਸ ਦੀ ਸ਼ੁਰੂਆਤ ਹੁੰਦੀ ਹੈ, ਯੂਰਪ ਵਿੱਚ, ਇੰਗਲੈਂਡ ਵਿੱਚ, ਪਾਕਿਸਤਾਨ ਦੇ ਵਿੱਚ ਇਹਨਾਂ ਦੇ ਜਿਹੜੇ ਆਫਿਸਿਸ ਨੇ ਤੇ ਇਹਨਾਂ ਦੀਆਂ ਜਿਹੜੀਆਂ ਟੀਮਸ ਨੇ, ਨਵੇਂ ਰਾਈਟਰਸ, ਉਹ ਵੀ ਖਾਸ ਤੌਰ ਤੇ ਬਾਲ ਲੇਖਕ, ਉਹਨਾਂ ਨੂੰ ਪ੍ਰੋਤਸਾਹਿਤ ਕਰਨ ਦੇ ਲਈ ਇਹ ਬਹੁਤ ਵਧੀਆ ਉਪਰਾਲਾ ਕਰ ਰਹੇ ਹਨ। ਇਸ ਦੇ ਨਾਲ ਨਾਲ ਜਿਹੜੇ ਭਾਰਤ ਦੇ ਵੱਖ-ਵੱਖ ਸੂਬੇ ਨੇ, ਜਿੱਥੇ ਇਹ ਟੀਮਾਂ ਨਵੀਆਂ ਕਲਮਾਂ ਨਵੀਂ ਉਡਾਨ ਦੇ ਕੰਮ ਕਰ ਰਹੇ ਹਨ, ਉਹ ਸੂਬੇ ਹਨ ਰਾਜਸਥਾਨ ਹੈ, ਮਹਾਰਾਸ਼ਟਰ ਹੈ, ਹਿਮਾਚਲ ਪ੍ਰਦੇਸ਼ ਹੈ। ਤੇ ਇਸ ਦੇ ਨਾਲ ਨਾਲ ਜਿਹੜਾ ਸਾਡਾ ਪੰਜਾਬ ਹੈ, ਉਸ ਦੇ ਸਾਰੇ ਦੇ ਸਾਰੇ ਜ਼ਿਲ੍ਹੇ ਜਿਹੜੇ ਨੇ, ਉਸ ਦੇ ਵਿੱਚ ਇਹ ਟੀਮਾਂ ਜਿਹੜੀਆਂ ਨੇ ਕੰਮ ਕਰ ਰਹੀਆਂ ਹਨ। ਤੇ ਜਦੋਂ ਅਸੀਂ ਇੱਥੇ ਪਹੁੰਚੇ, 15 ਤਰੀਕ ਨੂੰ ਅਸੀਂ ਇੱਥੇ ਪਹੁੰਚੇ, 16 ਨੂੰ ਇਵੈਂਟ ਸ਼ੁਰੂ ਹੋਣੇ ਸਨ, ਤੇ ਬਕਾਇਦਾ ਹਰ ਜ਼ਿਲ੍ਹੇ ਨੂੰ ਇੱਕ ਬੱਸ ਪ੍ਰੋਵਾਈਡ ਕਰਵਾਈ ਗਈ, ਬਹੁਤ ਅੱਛੀ। ਹਰ ਜ਼ਿਲ੍ਹੇ ਤੋਂ ਪਾਰਟੀਸਪੈਂਟਸ ਜਿਹੜੇ ਸਨ, ਜਿਨ੍ਹਾਂ ਦੀ ਸਿਲੈਕਸ਼ਨ ਹੋਈ ਸੀ, ਉਹਨਾਂ ਨੂੰ ਲਿਆ ਗਿਆ ਤੇ ਉਹਨਾਂ ਨੂੰ ਡੈਸਟੀਨੇਸ਼ਨ ਜਿਹੜਾ ਹੈ ਸੰਗਰੂਰ, ਉੱਥੇ ਲੈ ਕੇ ਆਇਆ ਗਿਆ। ਤੇ ਇੱਥੇ ਜਿਹੜਾ ਖਾਣ ਪੀਣ ਦਾ ਪ੍ਰਬੰਧ ਹੈ, ਉਹ ਤੇ ਬਹੁਤ ਹੀ ਆਲਾ ਹੈ, ਬੜਾ ਮਜ਼ੇਦਾਰ ਹੈ। ਭਾਵੇਂ ਇਹ ਇੱਕ ਲੰਗਰ ਦੇ ਰੂਪ ਵਿੱਚ ਹੈ, ਪਰ ਇਹ ਜਿਹੜਾ ਪ੍ਰਸਾਦ ਹੈ, ਇਹ ਬਹੁਤ ਹੀ ਕਾਬਿਲੇ ਤਾਰੀਫ ਹੈ। ਜਿੰਨੀ ਵੀ ਇਸ ਦੀ ਤਾਰੀਫ ਕੀਤੀ ਜਾਵੇ, ਸਵਾਦ ਦੇ ਮਸਲੇ ਵਿੱਚ, ਪੌਸ਼ਟਿਕਤਾ ਦੇ ਮਸਲੇ ਵਿੱਚ ਤੇ ਬਕਾਇਦਾ ਜਿਹੜੀ ਸਾਡੀ ਰਹਿਤ ਮਰਿਆਦਾ ਹੈ, ਉਹਦੇ ਮਸਲੇ ਵਿੱਚ ਜੇ ਦੇਖਿਆ ਜਾਵੇ ਤੇ ਸਾਰੇ ਬੜੇ ਹੀ ਪ੍ਰੇਮ ਭਾਵ ਦੇ ਨਾਲ ਸੇਵਾ ਵੀ ਕਰ ਰਹੇ ਹਨ, ਲੰਗਰ ਵੀ ਛਕ ਰਹੇ ਹਨ। ਤੇ ਇਹ ਆਪਣੇ ਆਪ ਵਿੱਚ ਜਿਹੜੀ ਇੱਕ ਅਜ਼ੀਮ ਕਾਨਫਰੰਸ ਹੋ ਰਹੀ ਹੈ, ਉਸ ਦਾ ਲੁਤਫ ਉਠਾ ਰਹੇ ਹਨ।
ٹھیک ہے۔
جگا، تینوں کہے تیری بھرجائی نی بی بی دیوا جگا۔
ਅਸੀਂ ਜਾਏ ਪੁੱਤ ਪੰਜਾਬ ਦੇ, ਸਾਡੇ ਪੈਰਾਂ ਹੇਠ ਭੁਚਾਲ, ਅਸੀਂ ਕੁੜੀਏ ਤੋਂ ਪਰ ਘੱਟ ਨਹੀਂ। ਅਸੀਂ ਕੁੜੀਏ ਤੋਂ ਪਰ ਘੱਟ।
دوستو، کرانتی کی ہوندی ہے؟ صرف بھاشن دینا یا فیر صرف سمسیاواں the social media ਤੇ ਰੌਲਾ ਪਾਣਾ؟ ਸਾਹਿਤ ਕ੍ਰਾਂਤੀ ਕੀ ਹੈ ਤੇ ਮਾਂ ਬੋਲੀ ਪ੍ਰਤੀ ਪਿਆਰ ਕੀ ਹੈ? ਕੀ ਬਹੁਤ ਵੱਡੇ ਵੱਡੇ ਲੇਖਕਾਂ ਦਾ ਇੱਕ ਜਮਘਟ ਇਕੱਠਾ ਕਰਨਾ, ਉਹਨਾਂ ਤੋਂ ਸ਼ਾਇਰੀ ਸੁਣਨਾ, ਉਹਨਾਂ ਤੋਂ ਵੱਡੀਆਂ ਵੱਡੀਆਂ ਕਵਿਤਾਵਾਂ ਜਿਹੜੀਆਂ ਨੇ ਉਹਨਾਂ ਦੀਆਂ ਲਿਖੀਆਂ ਹੋਈਆਂ, ਉਹ ਸੁਣਨਾ ਤੇ ਉਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਉਸ ਨੂੰ ਪਾ ਕੇ ਤੇ ਚੈਨ ਦੀ ਨੀਂਦਰੇ ਸੌਂ ਜਾਣਾ? ਸ਼ਾਇਦ ਇਸ ਤੋਂ ਬਹੁਤ ਹੀ ਪਰੇ ਹਟ ਕੇ ਜੋ ਕੰਮ ਕੀਤਾ ਹੈ, ਉਹ ਕੀਤਾ ਹੈ ਸ਼੍ਰੀ ਸੁੱਖੀ ਬਾਠ ਜੀ ਨੇ, ਕਿਉਂਕਿ ਇਹਨਾਂ ਨੇ ਕੋਈ ਉੱਘੇ ਰਾਈਟਰਸ ਨਹੀਂ ਲਏ, ਬਲਕਿ ਇਹਨਾਂ ਨੇ ਵਰਤਮਾਨ ਦੀ ਕੋਖ ਦੇ ਵਿੱਚ ਭਵਿੱਖ ਦੇ ਪਲ ਰਹੇ ਨਾਮੀ ਸ਼ਾਇਰ, ਗੀਤਕਾਰ, ਸਾਹਿਤਕਾਰ, ਜੇਹੜੇ ਕੱਲ੍ਹ ਨੂੰ ਹੋਣ ਵਾਲੀਆਂ ਅੰਮ੍ਰਿਤਾ ਪ੍ਰੀਤਮ ਨੇ, ਸ਼ਿਵ ਕੁਮਾਰ ਬਟਾਲਵੀ ਨੇ, ਵਾਰਿਸ ਸ਼ਾਹ ਨੇ, ਦਮੋਦਰ ਨੇ, ਪੀਲੂ ਨੇ ਤੇ ਸੁਰਜੀਤ ਪਾਤਰ ਨੇ, ਇਹ ਉਹਨਾਂ ਦੀ ਤਲਾਸ਼ ਕਰ ਰਹੇ ਨੇ ਇਹ ਬੱਚਿਆਂ ਦੇ ਅੰਦਰ, ਜੇਹੜੇ ਕਿ ਇੱਥੇ ਬਹੁਤ ਵੱਡੀ ਗਿਣਤੀ ਵਿੱਚ ਪਹੁੰਚੇ ਨੇ। ਤੇ ਮੈਨੂੰ ਇਹਨਾਂ ਦਾ ਇਹ ਉਪਰਾਲਾ ਜਿਹੜਾ ਹੈ, ਉਹ ਤਹਿ ਦਿਲ ਤੋਂ ਬਹੁਤ ਜ਼ਿਆਦਾ ਟੱਚ ਕੀਤਾ ਹੈ। ਇਸ ਕਰਕੇ ਮੈਂ ਇਹ ਵੀਡੀਓ ਜਿਹੜੀ ਹੈ, ਉਹ ਬਣਾਉਣ ਤੋਂ ਨਹੀਂ ਰਹਿ ਸਕਿਆ, ਕਿਉਂਕਿ ਇਸ ਸ਼ਖਸੀਅਤ ਬਾਰੇ ਦੱਸਣਾ ਬਹੁਤ ਜ਼ਰੂਰੀ ਹੈ।
ਵੱਖ-ਵੱਖ ਦੇਸ਼ਾਂ ਤੋਂ, ਵੱਖ-ਵੱਖ ਜ਼ਿਲ੍ਹਿਆਂ ਤੋਂ ਆਏ ਹੋਏ ਪੰਜਾਬੀ ਦੇ ਨਾਲ ਪਿਆਰ ਕਰਨ ਵਾਲੇ ਲੇਖਕ ਸਾਹਿਬਾਨ, ਪਿਆਰੇ ਬੱਚਿਓ, ਅਜ ਇਸ ਦੋ ਰੋਜ਼ਾ ਕਾਨਫਰੰਸ ਦੇ ਵਿੱਚ ਆ ਕੇ ਬਹੁਤ ਹੀ, ਜਿਹਨੂੰ ਕਹਵਾਂ ਕਿ ਇੱਕ ਵਿਲੱਖਣ ਐਕਸਪੀਰੀਅੰਸ ਹੋਇਆ ਕਿ ਕਿਵੇਂ ਬਾਠ ਸਾਹਿਬ ਨੇ, ਜਿਨ੍ਹਾਂ ਨੇ ਆਪਣੀ ਇਸ ਧਰਤੀ ਜਿਹੜੀ ਹੈ, ਜਨਮ ਲੈਣ ਵਾਲੀ ਧਰਤੀ ਪੰਜਾਬ ਨੂੰ ਉਹਨਾਂ ਨੇ ਆਪਣਾ, ਜਿਹਨੂੰ ਕਹਿੰਦੇ ਕਿ ਕੋਈ ਵੀ ਵਿਅਕਤੀ ਜਦੋਂ ਸਕਸੈਸਫੁਲ ਹੁੰਦਾ ਹੈ, ਉਹਦੇ ਮਨ 'ਚ ਇੱਕ ਇੱਛਾ ਹੁੰਦੀ ਹੈ ਕਿ ਮੈਂ ਉਸ ਧਰਤੀ ਨੂੰ ਜ਼ਰੂਰ ਕੁਝ ਦੇਵਾਂ ਵਾਪਸ, ਜਿਹਨੇ ਮੈਨੂੰ ਇਸ ਕਾਬਲ ਕੀਤਾ ਔਰ ਇਸ ਲੈਵਲ ਤੇ ਪਹੁੰਚਾਇਆ ਕਿ ਮੈਂ ਸਮਾਜ ਲਈ ਕੁਝ ਕਰ ਸਕਦਾ ਹਾਂ। ਔਰ ਆਪਣੀ ਮਾਂ ਬੋਲੀ ਲਈ ਜਿਸ ਬੰਦੇ ਨੇ, ਦੇਖੋ, ਮੰਦਰਾਂ ਗੁਰਦੁਆਰਿਆਂ 'ਚ ਤੇ ਬਹੁਤ ਸਾਰੇ ਸਕਸੈਸਫੁਲ ਲੋਕ ਜਿਹੜੇ ਨੇ, ਉਹ ਬੜਾ ਕੁਝ ਦਾਨ ਕਰਦੇ ਨੇ, ਪਰ ਜਿਸ ਵਿਅਕਤੀ ਨੇ ਆਪਣੀ ਮਾਂ ਬੋਲੀ ਲਈ ਇਹ ਬੀੜਾ ਚੁੱਕਿਆ ਹੈ, ਉਹਦੇ ਲਈ ਸੈਲਿਊਟ ਬਣਦਾ ਹੈ, ਉਹਦੇ ਲਈ ਸਪੈਸ਼ਲ ਅਪਲੌਜ਼ ਬਣਦੀ ਹੈ। ਬਹੁਤ ਬਹੁਤ ਮੁਬਾਰਕਾਂ ਬਾਠ ਸਾਹਿਬ ਕਿ ਤੁਸੀਂ ਇਹ ਬੀੜਾ ਚੱਕਿਆ।
ਸਥਾਨ ਜ਼ਿਲ੍ਹਾ ਮਲੇਰਕੋਟਲਾ, ਸੋਹਲਪ੍ਰੀਤ ਸਿੰਘ। 339 ਟੈਗ ਨੰਬਰ। ਜ਼ਿਲ੍ਹਾ ਬਠਿੰਡਾ।
ਸਿੰਘ ਤੇਜੇ ਜੀ ਕਿਰਪਾ ਕਰਕੇ ਮੰਚ ਉੱਤੇ ਆ ਜਾਣ। ਤੇ ਸਰ ਨੇ ਇਹਨਾਂ ਨੂੰ ਗੋਲਡ ਦਾ ਮੈਡਲ ਹੀ ਬਣਾ ਦਿੱਤਾ। ਨਵੀਆਂ ਕਲਮਾਂ,ਨਵੀਂ ਉਡਾਣ। ਬਹੁਤ ਸਾਰੀਆਂ ਮੁਬਾਰਕਾਂ ਮੇਰੇ ਵੀਰ ਓਂਕਾਰ ਸਿੰਘ ਤੇਜੇ।
ਸੋ ਗੱਲ ਮੈਂ ਕ੍ਰਾਂਤੀ ਦੀ ਕਰ ਰਿਹਾ ਸੀ। ਇਹ ਵਾਕਈ ਇੱਕ ਕ੍ਰਾਂਤੀਕਾਰੀ ਸਟੈਪ ਸੀ। ਇਹ ਜਿਹੜੀ ਦੋ ਰੋਜ਼ਾ ਬਾਲ ਲੇਖਕ ਕਾਨਫਰੰਸ ਸੀ, ਇਹ ਵਾਕਈ ਇੱਕ ਸ਼ਾਨਦਾਰ ਤੇ ਕ੍ਰਾਂਤੀਕਾਰੀ ਉਪਰਾਲਾ ਸੀ। ਇਹਦੇ ਵਿੱਚ ਗੱਲ ਹਾਰ ਜਿੱਤ ਦੀ ਨਹੀਂ ਸੀ ਹੈਗੀ, ਗੱਲ ਇੱਕ ਪਲੇਟਫਾਰਮ ਦੀ ਸੀ। ਤੇ ਸਭ ਤੋਂ ਵਧੀਆ ਗੱਲ ਜਿਹੜੀ ਮੈਨੂੰ ਇੱਕ ਹੋਰ ਲੱਗੀ, ਉਹ ਸੀ ਕਿ ਜਿੰਨੀਆਂ ਵੀ ਸਟੇਜਾਂ ਹੋਸਟ ਕੀਤੀਆਂ ਐਜ਼ ਐਨ ਐਂਕਰ, ਉਹ ਵੀ ਵਿਦਿਆਰਥੀਆਂ ਨੇ ਕੀਤੀਆਂ। ਪ੍ਰਧਾਨਗੀ ਮੰਡਲ ਦੇ ਵਿੱਚ ਜਿਹੜੇ ਬਿਠਾਏ ਗਏ, ਉਹ ਵੀ ਵਿਦਿਆਰਥੀ ਬਿਠਾਏ ਗਏ। ਤੇ ਇਹ ਸੋਚ ਜਿਹੜੀ ਹੈ, ਉਹਨਾਂ ਨੇ ਨੰਨ੍ਹੇ ਮੁੰਨੇ ਦਿਮਾਗ, ਨੰਨ੍ਹੇ ਮੁੰਨੇ ਦਿਲਾਂ ਦੇ ਅੰਦਰ ਕਿੰਨਾ ਆਤਮ ਵਿਸ਼ਵਾਸ ਤੇ ਕਿੰਨੀ ਪੋਜ਼ਿਟਿਵ ਐਨਰਜੀ ਭਰੀ ਹੋਏਗੀ, ਉਸ ਦਾ ਅੰਦਾਜ਼ਾ ਤੁਸੀਂ ਖੁਦ ਹੀ ਲਗਾ ਸਕਦੇ ਹੋ। I think more than 4000 ਲੋਕ ਜਿਹੜੇ ਸਨ ਇੱਥੇ ਪਹੁੰਚੇ 3 ਦਿਨ ਤੱਕ। ਅਸੀਂ ਵੀ ਇੱਥੇ ਪਰਸੋਂ ਆਏ ਸਾਂ। ਸੋ ਇੰਨੇ ਲੋਕ ਜਿਹੜੇ ਇੱਥੇ ਪਹੁੰਚੇ, ਉਹਨਾਂ ਦੇ ਰਹਿਣ ਦਾ, ਉਹਨਾਂ ਦੀ ਟਰਾਂਸਪੋਰਟੇਸ਼ਨ ਦਾ, ਉਹਨਾਂ ਦੇ ਖਾਣ ਪੀਣ ਦਾ ਐਕਸੀਲੈਂਟ ਪ੍ਰਬੰਧ ਜਿਹੜਾ ਸੀਗਾ, ਰਹਿਣ ਦਾ, ਖਾਣ ਪੀਣ ਦਾ, ਸਾਰਾ ਜੋ ਵੀ ਸੀਗਾ, ਉਹ ਸ਼੍ਰੀਮਾਨ ਸੁੱਖੀ ਬਾਠ ਜੀ ਨੇ ਆਪਣੀ ਜੇਬ ਤੋਂ ਖਰਚ ਕੀਤਾ। ਇਹ ਮੈਨੂੰ ਉਹਨਾਂ ਦੇ ਜਿਹੜੇ ਮੁੱਖ ਸੂਤਰ ਨੇ, ਉਹਨਾਂ ਤੋਂ ਪਤਾ ਲੱਗਾ। ਸੋ ਇਹ ਇਨਸਾਨ ਜਿਹੜੇ ਨੇ, ਉਹ ਵਾਕਈ ਕਾਬਿਲੇ ਤਾਰੀਫ ਨੇ। ਇਸ ਕਰਕੇ ਮੈਂ ਅਜਿਹੀ ਸ਼ਖ਼ਸੀਅਤ ਨੂੰ ਸਾਹਮਣੇ ਰੱਖਦੇ ਹੋਏ ਇਹ ਵੀਡੀਓ ਆਪ ਤੱਕ ਲੈ ਕੇ ਆਇਆ ਹਾਂ ਕਿ ਕ੍ਰਾਂਤੀਕਾਰੀ ਉਪਰਾਲੇ ਅੱਜ ਦੀ ਇੱਕ ਬਹੁਤ ਵੱਡੀ ਲੋੜ ਹੈ। ਅਸੀਂ ਜੇਕਰ ਵਾਕਈ ਆਪਣੀ ਸੁਸਾਇਟੀ ਦੇ ਵਿੱਚੋਂ ਜ਼ਹੀਨ ਲੋਕ ਪੈਦਾ ਕਰਨੇ ਨੇ, ਕਿਉਂਕਿ ਇਸ ਵੇਲੇ ਸੋਸ਼ਲ ਮੀਡੀਆ ਦੇ ਉੱਤੇ ਅਸੀਂ ਜੋ ਦੇਖ ਰਹੇ ਹਾਂ, ਉਹਦੇ accordingly positive energy, positive literature ਤੇ ਪੋਜ਼ਿਟਿਵ ਰਾਈਟਰ ਕ੍ਰੀਏਟ ਕਰਨੇ ਬਹੁਤ ਜ਼ਰੂਰੀ ਨੇ। ਤੇ ਉਹ ਰਾਈਟਰ ਜਿਹੜੇ ਨੇ, ਉਹ ਆਉਣ ਵਾਲੇ ਸਮੇਂ ਦੇ ਵਿੱਚ ਜਿੰਨੀ ਵੱਡੀ ਭੀੜ ਦੇ ਵਿੱਚ ਹੋਣਗੇ, ਜਿਹੜਾ ਸਾਡਾ ਸਮਾਜ ਹੈ, ਉਸ ਨੂੰ ਚੰਗੀ ਸੇਧ ਜ਼ਰੂਰ ਮਿਲੇਗੀ। ਬਹੁਤ ਸਾਰੇ ਲੋਕ ਜਿਹੜੇ ਸਮਾਜ ਦੇ ਵਿੱਚ ਬਹੁਤ ਅੱਛਾ ਕੰਮ ਕਰਦੇ ਨੇ, ਮੇਰੀ ਹੱਥ ਜੋੜ ਕੇ ਉਹਨਾਂ ਅੱਗੇ ਬੇਨਤੀ ਹੈ ਕਿ ਸ਼੍ਰੀਮਾਨ ਸੁੱਖੀ ਬਾਠ ਜੀ ਜਿਹੜੇ ਨੇ, ਉਹ ਵਾਕਈ ਤੁਹਾਡੇ ਲਈ ਇੱਕ ਉਦਾਹਰਣ ਹੋ ਸਕਦੇ ਨੇ, ਭਾਵੇਂ ਤੁਸੀਂ ਦੇਸ਼ ਵਿੱਚ ਹੋ, ਭਾਵੇਂ ਤੁਸੀਂ ਵਿਦੇਸ਼ ਵਿੱਚ ਹੋ। ਤੇ ਮੈਂ ਉਹਨਾਂ ਲਈ ਚੰਦ ਲਾਈਨਸ ਲਿਖੀਆਂ ਸਨ, ਜਿਹੜੀਆਂ ਕਿ ਮੈਂ ਪਲੈਨਡ ਨਹੀਂ ਸੀ ਹੈਗੀਆਂ, ਪਰ ਉਹ ਲਾਈਨਸ ਜਿਹੜੀਆਂ ਸੀਗੀਆਂ ਆਪਣੇ ਆਪ ਵਿੱਚ ਉਦੋਂ ਸਾਰਥਕ ਹੋਈਆਂ ਜਦੋਂ ਇੱਕ ਰਿਪੋਰਟਰ ਮੇਰਾ ਇੰਟਰਵਿਊ ਕਰ ਰਹੇ ਸਨ ਤੇ ਉਸ ਵੇਲੇ ਸੁੱਖੀ ਬਾਠ ਜੀ ਸਾਡੇ ਲਾਗੋਂ ਲੰਘ ਰਹੇ ਸਨ ਤੇ ਉਹ ਲਾਈਨਸ ਬਿਲਕੁਲ ਉਸ ਵੇਲੇ ਜੋ ਮੈਂ ਦਿਲ ਤੋਂ ਉਹਨਾਂ ਲਈ ਲਿਖਿਆ ਸੀਗਾ, ਉਹ ਤੁਹਾਡੇ ਰੂਬਰੂ ਹੈ। ਤੁਸੀਂ ਸੁਣੋਗੇ ਤੇ ਤੁਸੀਂ ਵਾਕਈ ਪਸੰਦ ਕਰੋਗੇ ਕਿ मैंने जो भी लिखा था दिल से लिखा था, और जो दिल से लिखा था वो वाकई ही एक इबादत के काबिल था, इसलिए कि जिसके लिए लिखा वो खुद ही सुनने आया था। ਹਾਂ, ਮੈਂ ਹੁਣੇ ਹੁਣੇ ਲਿਖਿਆ।
मैं आपने बीच में रोक लूं, बाठ साहब भी आ गए। बाठ साहब, एक मिनट आप प्लीज आ जाओ।
आइए, आइए।
ये ना आपकी बात चल रही थी बाठ साहब, और सौभाग्य से आप भी आ गए। तो इन्होंने कुछ आपके लिए लिखा है, ये सुनाना चाहते हैं, इनका इंटरव्यू हम कर रहे थे जी। आप अपनी बात कहें।
मैंने ਬਾਠ ਸਾਹਿਬ ਕੇ ਬਾਰੇ में लिखा है। ਬਾਠ ਸਾਹਿਬ, ਬੜੇ ਬੜੇ ਦਿਲ ਤੋਂ ਲਿਖਿਆ ਮੈਂ ਤੁਹਾਡੇ ਲਈ।
ਅੱਛਾ ਜੀ।
ਮੁਹੱਬਤੀ ਪਰਿੰਦਿਆ ਮੁਹੱਬਤਾਂ ਲੁਟਾਂਦਾ ਰਹੀਂ। ਮੁਹੱਬਤੀ ਪਰਿੰਦਿਆ ਮੁਹੱਬਤਾਂ ਲੁਟਾਂਦਾ ਰਹੀਂ, ਕਮਾਈ ਦੌਲਤਾਂ ਤੇ ਇੰਜ ਹੀ ਲੁਟਾਂਦਾ ਰਹੀਂ। ਤੇਰੇ ਸਿਰ ਉੱਤੇ ਹੱਥ ਰਹੇ ਨਾਨਕ ਦਾ, ਤੇਰੇ ਸਿਰ ਉੱਤੇ ਹੱਥ ਰਹੇ ਨਾਨਕ ਦਾ, ਤੇ ਇੰਜ ਹੀ ਭੰਡਾਰੇ ਲੰਘਾਂਦਾ ਰਹੀਂ। ਬੁੱਲ੍ਹੇ ਵਾਰਿਸ ਅੰਮ੍ਰਿਤਾ ਸੁਰਜੀਤ ਬਣ ਕੇ, ਬੁੱਲ੍ਹਾ ਵਾਰਿਸ ਅੰਮ੍ਰਿਤਾ ਸੁਰਜੀਤ ਬਣ ਕੇ, ਭੋਲੀਆਂ ਕਲਮਾਂ ਤੋਂ ਹਰਫ ਲਿਖਾਂਦਾ ਰਹੀਂ।
क्या बात, क्या बात!
ਧਰਤ ਪੰਜਾਬ ਨੂੰ ਬਹੁਤ ਹੈ ਲੋੜ ਤੇਰੀ, ਧਰਤ ਪੰਜਾਬ ਨੂੰ ਬਹੁਤ ਹੈ ਲੋੜ ਤੇਰੀ, ਸੁੱਖੀ ਬਾਠ ਸਦਾ ਫੇਰਾ ਪਾਉਂਦਾ ਰਹੀਂ, ਸੁੱਖੀ ਬਾਠ ਸਦਾ ਫੇਰਾ ਪਾਉਂਦਾ ਰਹੀਂ। ਸੋ
तो एक साल से हमने बच्चों को लिखना सिखाया, उनको स्टेज पर खड़ा करना सिखाया, उनको बोलना सिखाया। अब नेक्स्ट जो इसका स्टेप है, उसको जब लेंगे, उसकी ਬਣਤਰ और ही होगी कि हमारे पास 4 साल हैं। ये जितने बच्चे जुड़े हैं ना, अब टोटल 5 साल जिस दिन हो जाएंगे, हम आप लोगों को बुलाएंगे फिर।
फिर आप बता के हमें जाना, फिर इसमें निकला क्या? बातें करनी तो बहुत है।
बहुत आसान होती
बहुत सिखा दी है। तो हम, we are believe in reality, असलियत में मैं विश्वास करता हूँ। मेजर मुझे करना आता है। हाँ, छोटे छोटे दीवे जगाए हैं, बड़ा कुछ होएगा और 5 साल बाद आपको सारे आंसर मिल जाएंगे। मेरा जो काम है, मेरी टीम का जो काम है, पंजाबी के लिए एक अवेयरनेस पैदा करना है, लोगों को सोचने लाना है। और जो बहुत सारे लोग हैं जिनके दिमाग में ये फंस गया है कि बच्चे का पंजाबी से लगाव नहीं है, मैं उनको जरूर मतलब जगाना चाहता हूँ। बच्चों का बहुत लगाव। आप 2 दिन से यहाँ हैं, कोई कमी लग रही है पंजाबी बच्चों में? पंजाबी की लगन नहीं है? नहीं है ना? तीन स्टेजें लगी हुई हैं, बच्चे बेशुमार सुना रहे हैं। सो मेरा ख्याल है इससे एक अच्छा मैसेज आएगा। और भी जो संस्थाएं हैं जिन्होंने बच्चों को बिसर दिया है, भूल गए जिनको, उनको याद आ जाएगा भी हम भी इसको पकड़ते हैं।